ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦੈਨਿਕ ਸਵੇਰਾ ਟੀਵੀ ਦੇ ਨਾਲ ਤੇ ਮੈਂ ਸੋਨੀਆ। ਸੋ ਦਿਲਜੀਤ ਦੋਸਾਂਝ ਦਾ ਕੱਲ ਕਨਸਰਟ ਹੋਣ ਜਾ ਰਿਹਾ, ਪਰ ਇਸ ਤੋਂ ਪਹਿਲਾਂ ਇੱਕ ਖਬਰ ਇਹ ਵੀ ਆ ਰਹੀ ਹੈ ਕਿ ਦਿਲਜੀਤ ਦੋਸਾਂਝ ਦੇ ਕਨਸਰਟ ਨੂੰ ਲੈ ਕੇ ਜੋ ਆ ਪਟੀਸ਼ਨ ਪਾਈ ਗਈ ਹੈ, ਜਿਸ ਦੀ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। ਪਰ ਦਿਲਜੀਤ ਦੋਸਾਂਝ ਦੇ ਕਨਸਰਟ ਤੋਂ ਕਿਹਨਾਂ ਨੂੰ ਦਿੱਕਤਾਂ ਹੋ ਰਹੀਆਂ, ਕੀ ਪਰੇਸ਼ਾਨੀ ਆ ਰਹੀ ਹੈ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਸੋ ਜਿੱਥੇ ਕਨਸਰਟ ਹੋਇਆ, ਉਸ ਕਨਸਰਟ ਦੇ ਸਾਹਮਣੇ ਜੋ ਥਾਂ ਹੈ, ਜਿੱਥੇ ਸ਼ਾਪਸ ਨੇ, ਹਸਪੀਟਲਸ ਨੇ, ਸਟੋਰ ਹੈ, ਉੱਥੇ ਜਿਹੜੇ ਲੋਕ ਨੇ ਉਹ ਇਹਨਾਂ ਚੀਜ਼ਾਂ ਤੋਂ ਸਫਰ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਦਿਲਜੀਤ ਦੋਸਾਂਝ ਦੇ ਕਨਸਰਟ ਤੋਂ ਕਿਉਂ ਦਿੱਕਤ ਆ ਰਹੀ ਹੈ। ਸੋ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ ਤੇ ਇਸ ਮਾਰਕੀਟ 'ਚ ਕੀ ਕੰਮ ਕਰਦੇ ਹੋ?
ਮੇਰਾ ਨਾਮ ਰਜਤ ਹੈਗਾ ਜੀ। ਸਾਡਾ ਇੱਥੇ ਸ਼ੋਰੂਮ ਹੈਗਾ ਜੀ ਐਪਲ ਦਾ by the name of Parametrics. ਇੱਥੇ ਕਾਫੀ ਕਮਰਸ਼ੀਅਲ ਐਸਟੈਬਲਿਸ਼ਮੈਂਟਸ ਹੈਗੀਆਂ and Sector 34 is the sub city center for all the commercial hubs. Administration ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਇੱਥੇ ਕੁਝ ਵੀ ਆਰਗੇਨਾਈਜ਼ ਕਰਨ ਤੋਂ ਪਹਿਲਾਂ ਸਾਡੇ ਨਾਲ ਇੱਕ ਵਾਰੀ ਸਹਿਮਤੀ ਲਿੱਤੀ ਜਾਵੇ। ਨਾ ਸਾਡੇ ਨਾਲ ਕੋਈ ਵੀ ਸਾਨੂੰ ਪ੍ਰਾਈਵੇਟ ਵਹੀਕਲਸ ਦਾ ਨਾ ਪਾਸ ਦਿੱਤਾ ਜਾਂਦਾ, ਸਾਡਾ ਮਟੀਰੀਅਲ ਆਣਾ ਜਾਣਾ ਬੰਦ ਹੋ ਜਾਂਦਾ, ਕੋਈ ਕਸਟਮਰ ਨਹੀਂ ਆਉਂਦਾ because ਸਾਰੇ ਰਸਤੇ ਬਲੌਕ ਹੋ ਜਾਂਦੇ। ਅਖਬਾਰ ਵਿੱਚ ਖਬਰ ਆਉਂਦੀ ਹੈ ਕਿ ਜੀ 4 ਵਜੇ, 5 ਵਜੇ ਬੰਦ ਹੋਏਗਾ, ਮਗਰ ਇੱਥੇ 1 ਵਜੇ ਹੀ ਬੰਦ ਹੋ ਜਾਂਦੇ ਸਾਰੇ ਰਸਤੇ। ਅਗਰ ਅਸੀਂ ਕੋਈ ਕੰਮ ਕਰਨ ਬਾਹਰ ਗਏ ਹਾਂ ਤਾਂ ਅਸੀਂ ਆਪਣੀ ਵਹੀਕਲ ਲੈ ਕੇ ਵੀ ਨਹੀਂ ਅੰਦਰ ਆ ਸਕਦੇ। ਕਦੇ ਐਡਮਿਨਿਸਟ੍ਰੇਸ਼ਨ ਨੇ ਨਹੀਂ ਸੋਚਿਆ ਕਿ ਸਾਨੂੰ ਪਾਸਸ ਦਿੱਤੇ ਜਾਣ, ਸਾਡੇ ਸਟਾਫ ਨੂੰ I cards ਹੋਣ ਤੋਂ ਬਾਵਜੂਦ ਉਹ ਆਪਣੇ ਵਹੀਕਲਸ ਨਹੀਂ ਅੰਦਰ ਲੈ ਕੇ ਆ ਸਕਦੇ। We have to close our showrooms by 2:33 because ਉਸ ਤੋਂ ਬਾਅਦ ਇੰਨਾ ਰਸ਼ ਹੋ ਜਾਂਦਾ, ਇੰਨੀ ਨਿਊਸੈਂਸ ਹੋ ਜਾਂਦੀ ਹੈ ਪਬਲਿਕ ਲਈ। ਨੋ ਕੋਈ ਵੀ ਸੁਵਿਧਾ ਹੀ ਨਹੀਂ ਹੈਗੀ ਇੱਥੇ, ਨਾ ਟੋਇਲਟਸ ਹੈਗੇ ਨਾ ਕੁਝ। ਸਾਰਾ ਸਟਾਫ ਅੰਦਰ ਆਂਦਾ ਹੈਗਾ ਔਰ ਪਰੇਸ਼ਾਨ ਕਰਦਾ ਹੈਗਾ ਇਸ ਚੀਜ਼ ਨੂੰ। ਕੋਈ ਕਸਟਮਰ ਨਹੀਂ ਸਾਨੂੰ ਅਪਰੋਚ ਕਰਦਾ। Administration is charging all the money from the sponsors and the organizers, but they've never thought that we are running our shops and showrooms here and ਸਾਡਾ ਵੀ ਖਰਚਾ ਹੈਗਾ, ਸਾਡਾ ਵੀ ਸਟਾਫ ਹੈਗਾ ਜਿਸ ਨੂੰ ਅਸੀਂ ਸੈਲਰੀਜ਼ ਦੇਣੀ ਹੈਗੀ ਹੈ, and the whole day is zero for us. So this is the main problem that we are facing.
ਅੱਛਾ, ਅਕਸਰ ਅਜਿਹਾ ਵੀ ਕਿਹਾ ਜਾਂਦਾ ਕਿ ਪੰਜਾਬੀ ਪੰਜਾਬੀਆਂ ਦੀਆਂ ਲੱਤਾਂ ਖਿੱਚਦੇ ਆ, ਤਾਂ ਇਹ ਗੱਲ ਲੱਗਦਾ ਵੀ ਜਿਵੇਂ ਆਪਾਂ ਥੋੜ੍ਹਾ ਜਿਹਾ ਐਡਜਸਟ ਕਰ ਸਕਦੇ ਹਾਂ, ਬਟ ਆਪਾਂ ਨਹੀਂ ਕਰ ਰਹੇ ਹਾਂ?
ਨਹੀਂ, ਇਹੋ ਜਿਹਾ ਕੁਝ ਨਹੀਂ ਹੈ। ਅਗਰ ਤੁਹਾਨੂੰ ਕਨਸਰਟ ਕਰਨਾ, ਤੁਸੀਂ ਸੰਡੇ ਕਰ ਲਓ। ਸੰਡੇ ਸਾਡੇ most of the offices are closed, all the commercial establishments are closed mostly on Sundays. ਅਗਰ ਕਰਨਾ, ਤੁਸੀਂ ਸੰਡੇ ਕਰ ਲਓ। Why on a working day? ਠੀਕ ਹੈ ਨਾ? So we are okay, we are here to do the business. ਤੁਸੀਂ ਕਨਸਰਟ ਕਰਨਾ ਹੈਗਾ, ਤੁਸੀਂ ਦਿਨ ਦਾ ਪ੍ਰੋਗਰਾਮ ਸੰਡੇ ਦਾ ਰੱਖ ਲਓ, ਰਾਤ ਦਾ ਰੱਖ ਲਓ, ਬਟ ਉਹ ਨਹੀਂ ਕਰਨਗੇ because Saturday administration ਨੂੰ ਤਾਂ ਫੰਡਸ ਮਿਲ ਰਹੇ ਹੈਗੇ ਨਾ ਫ੍ਰੀ ਦੇ ਅੰਦਰ, ਤਾਂ ਐਡਮਿਨਿਸਟ੍ਰੇਸ਼ਨ ਸੇਵਾ ਨਹੀਂ ਕਰ ਰਹੀ। ਅਸੀਂ ਵੀ ਇੱਥੇ ਬਿਜ਼ਨਸ ਕਰ ਰਹੇ ਹਾਂ, ਸਾਡਾ ਵਰਕਿੰਗ ਡੇ ਪੂਰਾ ਦਾ ਪੂਰਾ ਖਰਾਬ ਹੁੰਦਾ ਉਸ ਚੱਕਰ ਦੇ ਅੰਦਰ। So that is a major problem. ਹਾਂਜੀ।
ਸੋ ਇੱਥੇ ਸਾਡੇ ਨਾਲ ਡਾਕਟਰ ਸਾਹਿਬ ਵੀ ਮੌਜੂਦ ਆ, ਉਹਨਾਂ ਦੇ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਨਾਮ ਦੱਸ ਦਿਓ ਕੀ ਹੈ?
ਮੇਰਾ ਨਾਮ ਡਾਕਟਰ ਦਵਿੰਦਰ।
ਜੀ, ਸੋ ਕਨਸਰਟ ਹੋਣ ਜਾ ਰਿਹਾ ਦਿਲਜੀਤ ਦੋਸਾਂਝ ਦਾ ਤੇ ਤੁਹਾਨੂੰ ਕਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ, ਜਿਸ ਕਰਕੇ ਕਿਹਾ ਜਾ ਰਿਹਾ ਵੀ ਕਨਸਰਟ ਕਰਕੇ ਬਹੁਤ ਸਾਡੇ ਪੇਸ਼ੈਂਟ ਵੀ ਜੋ ਆ ਖਰਾਬ ਹੋ ਰਹੇ ਨੇ?
ਦੇਖੋ, ਸੇਮ ਚੀਜ਼ ਜਿਹੜੀ ਰਜਤ ਜੀ ਨੇ ਕਹੀ ਹੈ ਵੀ ਐਡਮਿਨਿਸਟ੍ਰੇਸ਼ਨ ਇੱਥੇ ਸਾਰਾ ਬਲੌਕ ਕਰ ਦਿੰਦੀ ਹੈ 1 ਜਾਂ 2 ਵਜੇ। ਉਸ ਤੋਂ ਬਾਅਦ ਕੋਈ ਵੀ ਪੇਸ਼ੈਂਟ ਜਿਹੜਾ ਹੈ ਉਹ ਇੱਥੇ ਆ ਨਹੀਂ ਸਕਦਾ। ਲਾਸਟ ਟਾਈਮ ਜਦੋਂ ਕੰਸਰਟ ਹੋਇਆ ਸੀਗਾ ਕਰਨ ਔਜਲਾ ਦਾ, ਤਾਂ ਮੇਰੇ ਪੇਸ਼ੈਂਟ ਨੂੰ 1 ਕਿਲੋਮੀਟਰ ਦੂਰ ਕਾਰ ਖੜੀ ਕਰਕੇ, ਕਿਉਂਕਿ ਉਹਨੂੰ emergency C, then he had to walk all the way down to the hospital. ਠੀਕ ਹੈ ਨਾ? ਉਹ ਚੀਜ਼ ਨਹੀਂ ਹੋਣੀ ਚਾਹੀਦੀ। ਜੇ ਕੰਸਰਟ ਹੈਗਾ, ਇੱਕੋ ਹੀ ਗੱਲ ਹੈ ਵੀ ਇਹ ਸੰਡੇ ਹੋਣਾ ਚਾਹੀਦਾ ਜਿਹੜਾ ਬੈਟਰ ਹੈ। ਜੇ ਵਰਕਿੰਗ ਡੇ ਤੇ ਹੈ ਤਾਂ ਐਟਲੀਸਟ ਜਿਹੜੇ ਸੜਕਾਂ ਉਹ ਬਲੌਕ ਨਹੀਂ ਹੋਣੀ ਚਾਹੀਦੀ।
ਸੋ ਤੁਹਾਡੀ ਕੀ ਮੰਗ ਆ ਵੀ ਮਤਲਬ ਇੱਥੇ ਕਨਸਰਟ ਹੋਣੇ ਚਾਹੀਦੇ ਜਾਂ ਫਿਰ ਨਹੀਂ ਹੋਣੇ ਚਾਹੀਦੇ? ਕਿਉਂਕਿ ਜਦੋਂ ਕਰਨ ਔਜਲਾ ਦਾ ਕਨਸਰਟ ਹੋਇਆ ਸੀਗਾ, ਉਦੋਂ ਤੁਹਾਨੂੰ ਕਿਹੜੀਆਂ ਪ੍ਰੋਬਲਮਸ ਆਈਆਂ ਸੀਗੀਆਂ ਹੋਰ?
ਸੇਮ ਚੀਜ਼, ਪਰ ਦੇਖੋ, ਕੰਸਰਟ ਨਾਲ ਸਾਨੂੰ ਪ੍ਰੋਬਲਮ ਨਹੀਂ ਹੈ, ਸਾਨੂੰ ਪ੍ਰੋਬਲਮ ਹੈ ਸਾਡੀ ਵਰਕਿੰਗ ਇਫੈਕਟ ਨਹੀਂ ਹੋਣੀ ਚਾਹੀਦੀ, ਠੀਕ ਹੈ ਨਾ? ਬਾਕੀ ਸੜਕਾਂ ਬੰਦ ਨਹੀਂ ਹੋਣੀ ਚਾਹੀਦੀਆਂ, ਠੀਕ ਹੈ ਨਾ? ਤੁਸੀਂ ਹੋਰ ਕੋਈ ਰਸਤਾ ਉਹਨੂੰ ਕਰ ਸਕਦੇ ਹੋ ਜਿੱਥੇ ਲੋਕਾਂ ਨੂੰ ਪ੍ਰੋਬਲਮ ਨਾ ਹੋਵੇ। ਐਟਲੀਸਟ ਜਿਹੜਾ ਇਹ ਤੁਹਾਡਾ ਮੇਨ ਸੈਂਟਰ ਹੈ, ਸਿਟੀ ਸੈਂਟਰ ਹੈਗਾ, ਇੱਥੇ ਲੋਕਾਂ ਨੂੰ ਆਉਣ ਜਾਣ 'ਚ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਸੋ ਤੁਹਾਡੀ ਕੋਈ ਮੰਗ ਹੈ ਇਸ ਚੀਜ਼ ਨੂੰ ਲੈ ਕੇ ਕਨਸਰਟ?
ਦੇਖੋ, I am sure administration ਕੁਛ ਨਾ ਕੁਛ ਹੱਲ ਕੱਢੇਗੀ ਇਸ ਚੀਜ਼ ਦਾ, because all the commercial activity stop. Last week ਸਾਡਾ ਮਟੀਰੀਅਲ ਬੰਬੇ ਤੋਂ ਆਇਆ, it was a truck load. That person was not allowed to enter the premises. ਉਹ ਕਹਿੰਦੇ, ਨਹੀਂ ਜੀ, ਗੱਡੀ ਇੱਥੇ ਹੀ ਰਹੂਗੀ। Then we had to manually send the rickshaw puller. ਉਸਨੇ 25 ਚੱਕਰ ਲਗਾ ਕੇ ਮਟੀਰੀਅਲ ਅਨਲੋਡ ਕਰਾਇਆ, ਨਹੀਂ ਤਾਂ ਉਹ ਗੱਡੀ ਮੰਡੇ ਤੱਕ ਖੜੀ ਰਹਿੰਦੀ, ਕਿਉਂਕਿ ਸੈਟਰਡੇ ਤੋਂ ਬਾਅਦ ਸਾਡਾ Sunday is closed. But even we have to think that person ਜਿਹੜਾ ਉਹ ਟਰਾਂਸਪੋਰਟਰ ਹੈਗਾ, ਉਸ ਦੀ ਗੱਡੀ 2 ਦਿਨ ਬਲੌਕ ਰਹੇਗੀ, ਉਸ ਦਾ ਵੀ ਲਾਸ ਹੈਗਾ। So either if they want to do something like this, they should put ourselves in confidence. ਸਾਡੇ ਤੋਂ ਪੁੱਛਣ ਕੀ ਸੋਲੂਸ਼ਨਸ ਹੈਗੇ ਆ ਜਾਂ ਸਾਨੂੰ ਪਾਸਸ ਦਿੱਤੇ ਜਾਣ। ਸਾਡੇ ਕਸਟਮਰਸ ਤਾਂ ਆਉਂਦੇ ਹੀ ਨਹੀਂ ਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਗਰ ਉਹ ਆ ਗਏ ਤਾਂ ਉਹ 3 ਘੰਟੇ ਲਈ ਜਾਮ 'ਚ ਫਸ ਜਾਣਗੇ। ਪੇਸ਼ੈਂਟਸ ਹੈ, ਅਸੀਂ ਹਸਪੀਟਲਸ ਦੀ ਸਪਲਾਈਜ਼ ਕਰਦੇ ਹਾਂ, ਪੀਜੀਆਈ ਨੂੰ ਸਪੋਰਟ ਕਰਦੇ ਹਾਂ, lot of other things. None of those facilities are available that day because none of our staff member is ready to go out on that particular day.
ਸੋ ਇਹਨਾਂ ਦੇ ਨਾਲ ਜਿਵੇਂ ਗੱਲਬਾਤ ਕੀਤੀ ਹੈ ਤਾਂ ਜਿਵੇਂ ਇਹਨਾਂ ਨੇ ਦੱਸਿਆ ਵੀ ਕਾਫੀ ਪਰੇਸ਼ਾਨੀਆਂ ਹੁੰਦੀਆਂ ਕਿਉਂਕਿ ਕਈ ਕਈ ਦਿਨ ਉਹਨਾਂ ਨੂੰ ਵੇਟ ਵੀ ਕਰਨਾ ਪਿਆ ਸੀਗਾ। ਜਿਵੇਂ ਉਹਨਾਂ ਦਾ ਸਮਾਨ ਆਇਆ ਸੀਗਾ ਤਾਂ ਉਹਨਾਂ ਨੂੰ ਆਟੋ ਰਿਕਸ਼ਾ ਬੁਲਾਉਣਾ ਪਿਆ ਸੀਗਾ ਉਸ ਚੀਜ਼ ਦੇ ਕਰਕੇ। ਸੋ ਅਜਿਹੀਆਂ ਪਰੇਸ਼ਾਨੀਆਂ ਜੋ ਆ ਜਿਹੜੇ ਮਾਰਕੀਟ ਵਾਲੇ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ ਜਦੋਂ ਕੋਈ ਵੀ ਕਨਸਰਟ ਇੱਥੇ ਲੱਗਦਾ, ਚਾਹੇ ਉਹ ਕਰਨ ਔਜਲਾ ਦਾ ਕਨਸਰਟ ਲੱਗਾ ਹੋਵੇ ਜਾਂ ਹੁਣ ਜਿਵੇਂ ਦਿਲਜੀਤ ਦੋਸਾਂਝ ਦਾ ਕਨਸਰਟ ਇੱਥੇ ਕੱਲ੍ਹ ਲੱਗੇਗਾ, ਤਾਂ ਕਾਫੀ ਰਸ਼ ਵੀ ਹੋਏਗਾ, ਟ੍ਰੈਫਿਕ ਹੋਏਗਾ। ਤਾਂ ਇਸ ਤਰੀਕੇ ਨਾਲ ਇਹਨਾਂ ਦੇ ਵੱਲੋਂ ਜੋ ਆ ਗੱਲ ਕੀਤੀ ਗਈ ਹੈ। ਸੋ ਕੋਰਟ ਦੇ ਵਿੱਚ ਜੋ ਆ ਪਟੀਸ਼ਨ ਪਾਈ ਗਈ ਸੀ, ਜਿਸ ਦੇ ਉੱਤੇ ਅੱਜ ਸੁਣਵਾਈ ਹੋਣੀ ਹੈ। ਸੋ ਅਦਾਲਤ ਵੱਲੋਂ ਕੀ ਇਹਨਾਂ ਚੀਜ਼ਾਂ ਦੇ ਉੱਤੇ ਫੈਸਲਾ ਲਿਆ ਜਾਂਦਾ, ਇਹ ਵੀ ਵੇਖਣਾ ਹੋਵੇਗਾ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।